ਆ ਮੁੰਡਾ ਜਮਾ ਦੋਨੇ ਗੋਲ ਮਟੋਲ ਹੀ ਆ, ਮੈਂ ਤੁਹਾਨੂੰ ਦੱਸ ਦਿੰਦਾ ਗੱਲ, ਦੋਨੇ ਇੱਕੋ ਜਿਹੇ ਲੱਗਦੇ ਆ ਬਈ। ਬੜਾ ਸੋਹਣਾ ਤਿਆਰ ਕਰਦੀ ਤੁਰੀ ਆਉਂਦੀ ਆ ਹਨਾ। ਆਹ ਦੇਖ ਲਓ, ਮੋੜ ਲਾ ਜਿਹੜਾ ਹੈਗਾ ਥਣ ਲੇਵਾ ਆ ਗਿਆ ਆ ਨੇ ਤਰੇਹਠ ਹਜ਼ਾਰ ਰੁਪਏ ਦੇ ਵਿੱਚ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਗੁਰਪ੍ਰੀਤ ਕੋਲੇ ਪਹੁੰਚੇ ਹੋਏ ਆਂਗੇ। ਬਾਈ ਗੁਰਪ੍ਰੀਤ ਦੇ ਘਰੋਂ ਨਾ ਅੱਜ ਆਪਣੀ ਮਿੱਤਰੋ ਪਹਿਲੀ ਵੀਡੀਓ ਆ। ਪਿੰਡ ਆ ਗਿਆ ਬਾਈ ਗੁਰਪ੍ਰੀਤ ਦਾ ਨਾ ਸੇਮਾ, ਨੇੜੇ ਭੁੱਚੋ ਮੰਡੀ ਤੇ ਜ਼ਿਲ੍ਹਾ ਪੈਂਦਾ ਮਿੱਤਰੋ ਬਠਿੰਡਾ। ਪਹਿਲੇ ਦੋ ਨੰਬਰ ਵਾਲੀਆਂ ਜਿਹੜੀਆਂ ਆ ਗਈਆਂ ਨਾ ਬਹਿੜਾਂ ਮਿੱਤਰੋ, ਇਹ ਬਾਈ ਨੇ ਦੇਣੀਆਂ ਨੇ। ਬਾਕੀ ਜਿਹੜੇ ਪਸ਼ੂ ਘਰੇ ਰੱਖੇ ਹੋਏ ਆ ਨਾ, ਮੈਂ ਉਹਨਾਂ ਤੇ ਵੀ ਇੱਕ ਵਾਰੀ ਤੁਹਾਨੂੰ ਕੈਮਰਾ ਲਾ ਕੇ ਦਿਖਾ ਦਾਂਗਾ। ਬੜੇ ਚੰਗੇ ਦੁੱਧ ਵਾਲੀਆਂ ਬਾਈ ਕੋਲੇ ਨਾ ਗਾਵਾਂ ਨੇ ਤੇ ਦੁੱਧ ਪਾਉਣ ਦਾ ਕੰਮ ਕਰਦਾ ਬਾਈ। ਇਧਰਲੇ ਪਾਸੇ ਗਾਵਾਂ ਤੇ ਇੱਕ ਬਾਈ ਕੋਲੇ ਨਾ ਜੇ ਗੱਲ ਕਰ ਲਈਏ, ਇਧਰਲੇ ਪਾਸੇ ਮੱਝ ਖੜੀ ਆ ਤੇ ਇਹ ਬਾਈ ਕਹਿੰਦਾ ਵੀ ਆਪਾਂ ਇਹਦਾ ਦੁੱਧ ਜਿਹੜਾ ਹੈਗਾ ਘਰੇ ਵਰਤਦੇ ਆ, ਬਾਕੀ ਜੇ ਗੱਲ ਕਰੀਏ ਗਾਵਾਂ ਦਾ ਦੁੱਧ ਆਪਾਂ ਡੇਅਰੀ ਦੇ ਵਿੱਚ ਪਾਉਣੇ ਆ। ਆਜੋ ਸਾਰੀ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਆ। ਜੇ ਕਿਸੇ ਨੂੰ ਚੰਗੀ ਲੱਗੀਆਂ ਨਾ ਆਹ ਦੋਨੇ ਗਾਵਾਂ ਤੇ ਬਾਈ ਕੋਲੇ ਇੱਥੇ ਤੁਸੀਂ ਆ ਜਾਓ, ਤਸੱਲੀ ਕਰਕੇ ਲਿਜਾ ਸਕਦੇ ਹੋ। ਆਓ ਕਰਾਂਗੇ ਗੱਲ। ਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਗੁਰਪ੍ਰੀਤ ਕਿਵੇਂ ਆ ਬਾਈ?
ਬਹੁਤ ਵਧੀਆ ਜੀ, ਬਹੁਤ ਵਧੀਆ।
ਤੇ ਗੁਰਪ੍ਰੀਤ ਜੇ ਆਪਣੇ ਬਾਈ ਪਿੰਡ ਦੀ ਗੱਲ ਕਰ ਲਈਏ, ਸੇਮੇ ਪਿੰਡ ਦੀ।
ਪਿੰਡ ਪਿੰਡ ਬਾਈ ਆਪਣਾ ਸੇਮਾ ਆ ਗਿਆ, ਜ਼ਿਲ੍ਹਾ ਬਠਿੰਡਾ ਆ ਗਿਆ ਬਾਈ। ਆਪਾਂ ਨੂੰ ਭੁੱਚੋ ਤੋਂ ਯਾਨੀ ਕਿ ਸੱਤ ਕਿਲੋਮੀਟਰ ਪੈ ਜਾਂਦਾ ਆਪਾਂ ਨੂੰ।
ਠੀਕ ਆ।
ਹਾਂਜੀ।
ਅੱਛਾ ਗੁਰਪ੍ਰੀਤ, ਆਪਣਾ ਕੰਮ ਜਿਹੜਾ ਹੈਗਾ ਦੁੱਧ ਪਾਉਣ ਦਾ ਆ ਗਿਆ ਹਨਾ?
ਹਾਂ ਬਾਈ।
ਇਹ ਫਿਰ ਵੀਰੇ ਤੂੰ ਮੈਨੂੰ ਐਂ ਦੱਸ ਵੀ ਨੇੜੇ ਸ਼ਹਿਰ 'ਚ ਪਾ ਕੇ ਆਉਣਾ ਕਿ ਘਰੋਂ ਲੈ ਕੇ ਜਾਂਦੇ ਆ ਕਿ ਡੈਰੀ 'ਚ?
ਹਾਂਜੀ। ਨਹੀਂ ਬਾਈ, ਆਪਣੇ ਤਾਂ ਘਰੋਂ ਲੈ ਕੇ ਜਾਂਦੇ ਆ ਬਾਈ।
ਅੱਛਾ, ਘਰੋਂ ਲੈ ਕੇ ਜਾਂਦੇ ਆ, ਠੀਕ ਆ।
ਹਾਂ,
ਕਿੰਨਾ ਕੁ ਸਮਾਂ ਹੋ ਗਿਆ ਵੀਰੇ ਇਸ ਕਿੱਤੇ ਦੇ ਨਾਲ ਜੁੜੇ ਹੋਏ ਨੂੰ?
ਆਪਾਂ ਨੂੰ ਹੋ ਗਏ ਬਾਈ ਪੰਜ ਛੇ ਸਾਲ ਹੋ ਗਏ ਘੱਟੋ ਘੱਟ।
ਪੰਜ ਛੇ ਸਾਲ।
ਹਾਂਜੀ ਹਾਂਜੀ ਬਾਈ।
ਅੱਛਾ, ਵਧੀਆ ਚੱਲੀ ਜਾਂਦਾ ਕੰਮ? ਚਲੋ ਅੱਛਾ, ਅੱਜ ਫਿਰ ਦੋ ਵਹਿੜਾਂ ਦੇਣ ਦਾ ਜਿਹੜਾ ਹੈਗਾ ਮਨ ਬਣਾ ਲਿਆ।
ਹਾਂਜੀ।
ਅੱਛਾ, ਕਿਹੜੇ ਪਾਸੇ ਆਪਾਂ ਸ਼ੁਰੂ ਕਰ ਲਈਏ?
ਜਿਹਦੇ ਮਰਜ਼ੀ
ਇੱਧਰ ਹੀ ਆ ਜਾ। ਜਿਹੜੀ ਤੇਰੀ ਆਹ ਵਹਿੜ ਆ ਗਈ, ਇਸ ਵਹਿੜ ਦਾ ਮੈਨੂੰ ਐਂ ਦੱਸ ਦੇ ਵੀ ਕਿੰਨਵਾਂ ਸੂਆ ਸੂਣਾ ਇਹਨੇ?
ਹਾਂਜੀ ਬਾਈ, ਇਹਨੇ ਬਾਈ ਦੂਜਾ ਸੂਆ ਸੂਣਾ।
ਦੂਜਾ ਸੂਆ। ਕਿੰਨੇ ਦਿਨ ਬਾਕੀ ਪਏ ਇਹਦੇ?
ਹਾਂਜੀ ਬਾਈ। ਇਹਦੇ ਬਾਈ ਦਸ ਤੋਂ ਬਾਰਾਂ ਦਿਨ ਲੈਂਦੀ ਹੈ ਹਜੇ।
ਦਸ ਤੋਂ ਬਾਰਾਂ ਦਿਨ ਬਾਕੀ ਪਏ ਆ।
ਹਾਂ ਬਾਈ।
ਪਹਿਲੇ ਸੂਏ ਤੇਰੇ ਕੋਲ ਕਿੰਨਾ ਦੁੱਧ ਪਾਇਆ ਇਹਨੇ?
ਇਹਨੇ ਬਾਈ ਐਵੇਂ ਤੈਨੂੰ ਝੂਠ ਮਾਰੀਆਂ ਕਹਿਣ ਨੂੰ ਭਾਂਦੀ ਵੀਹ ਕਹਿੰਦਾ, ਜਿੰਨਾ ਮਰਜ਼ੀ ਕਹਿੰਦਾ, ਨੇ ਸਤਾਰਾਂ ਕਿਲੋ ਦੁੱਧ ਦਿੱਤਾ ਬਾਈ।
ਸਤਾਰਾਂ ਕਿਲੋ।
ਹਾਂ ਬਾਈ।
ਤੇ ਹੁਣ ਦੂਜੇ ਸੂਏ ਮਤਲਬ ਆਪਾਂ ਕਿੰਨਾ ਕਹਿ ਕੇ ਦੇਣੀ ਹੈ?
ਬਾਈ ਕਹਿਣ ਨੂੰ ਭਾਂਦੀ ਵੀਹ ਕਹਿ ਲਓ, ਬਾਈ ਕਹਿ ਲਓ, ਆਪਾਂ ਅਠਾਰਾਂ ਉੱਨੀ ਕਹਿ ਕੇ ਦਿਨ ਦੇਵਾਂਗੇ ਅਗਲੇ ਨੂੰ।
ਅੱਛਾ, ਅਠਾਰਾਂ ਉੱਨੀ ਕਿਲੋ, ਠੀਕ ਆ।
ਹਾਂ।
ਤੇ ਇਹਦੇ ਕੋਈ ਜਿਹੜਾ ਸੀਮਨ ਲੱਗਿਆ ਕੋਈ ਪਤਾ ਬਈ?
ਸੀਮਨ ਬਾਈ ਇਹਦੇ ਨਾਰਮਲ ਲੱਗਿਆ ਵਾ।
ਨਾਰਮਲ ਲੱਗਿਆ ਹੋਇਆ।
ਹਾਂ।
ਖੋਲੀ ਫਿਰ ਆਪਾਂ ਤੋਰ ਕੇ ਦਿਖਾਈਏ ਤੇ ਮਨ ਬਣਾ ਲਾ ਮਿੱਤਰਾ ਗੁਰਪ੍ਰੀਤ ਵੀ ਇਹਦਾ ਰੇਟ ਆਪਾਂ ਨਾ ਹਾਂ ਤੇ ਨਾ ਵਾਲਾ ਹੀ ਕਰਨਾਗਾ ਸੱਜਣਾ। ਇਹ ਆਹ ਦੇਖ ਲਓ, ਮੂੰਹ ਤੋਂ ਵੀ ਸੋਹਣੀ ਆ ਗਈ ਬਹਿੜ ਬਾਈ ਕੋਲੇ ਤੇ ਥਣ ਲੇਵੇ ਦੀ ਵੀ ਜਿਹੜੀ ਹੈਗੀ ਆ ਉਹ ਆਪਾਂ ਦਿਖਾ ਦਿੰਨੇ ਆ। ਆਹ ਇਹਦਾ ਜਿਹੜਾ ਹੈਗਾ ਥਣ ਲੇਵਾ ਆ ਗਿਆ। ਦਿਨ ਦਸ ਤੋਂ ਬਾਰਾਂ ਹਜੇ ਬਾਕੀ ਪਏ ਆ। ਲੈ ਵੀ ਆਹ ਮਿੱਤਰੋ ਇੱਕ ਵਾਰੀ ਹੋਰ ਚੈੱਕ ਕਰ ਲਓ। ਇਹ ਜੇ ਗੱਲ ਕਰਕੇ ਬੇਲ ਜਿਹੜੀ ਹੈਗੀ ਆ ਗਾਂ ਦੀ ਹਨਾ, ਬੇਲ ਵੀ ਚੰਗੀ ਆ ਗਈ। ਮੋੜ ਲਾ ਗੁਰਪ੍ਰੀਤ, ਇੱਧਰਲੇ ਪਾਸੇ ਮੋੜ ਲਾ ਗੁਰਪ੍ਰੀਤ। ਫਿਰ ਇਸ ਗਾਂ ਦਾ ਜਿਹੜੀ ਕੀ ਰੇਟ ਕਰਤਾ ਵੀਰੇ, ਹਾਂ ਤੇ ਨਾ?
ਇਹਦਾ ਬਾਈ ਹਾਂ ਤੇ ਨਾ ਆਪਣੀ ਜੱਸ ਨੂੰ ਤਰੇਹਠ ਹਜ਼ਾਰ ਦੀ ਦੇਣੀ ਹੈ ਬਸ ਆਪਾਂ।
ਤਰੇਹਠ ਹਜ਼ਾਰ ਦੀ।
ਹਾਂ
ਵੈਰੀ ਗੁੱਡ। ਲੈ ਵੀ ਕਰਨ ਨੂੰ ਤਾਂ ਬਾਈ ਤੂੰ ਸੱਤਰ ਵੀ ਕਰ ਸਕਦਾ ਸੀ ਹਨਾ, ਸਹੀ ਗੱਲ ਆ ਤੇਰੀ।
ਹਾਂ।
ਲੈ ਵੀ ਤਰੇਹਠ ਹਜ਼ਾਰ ਰੁਪਏ ਦੇ ਵਿੱਚ ਇਹ ਗਾਂ ਦੇਣੀ ਆ ਬਾਈ ਨੇ, ਤਰੇਹਠ ਹਜ਼ਾਰ ਰੁਪਏ ਦੇ ਵਿੱਚ। ਲਓ ਵੀ ਚੈੱਕ ਕਰ ਲਓ ਇੱਕ ਵਾਰੀ।
ਲੈ ਜਾ ਸੱਜਣਾ, ਲੈ ਜਾ ਇੱਧਰਲੇ ਪਾਸੇ। ਲੈ ਵੀ ਆਹ ਜਮਾ ਜਿਹੜਾ ਹੈਗਾ ਨਾ, ਬਾਈ ਨੇ ਜਮੀ ਜਾਇਜ਼ ਜਿਹਾ ਰੇਟ ਕੀਤਾ ਮਿੱਤਰੋ, ਤੇ ਰੇਟ ਹਜ਼ਾਰ ਤਰੇਹਠ ਹਜ਼ਾਰ ਰੁਪਇਆ ਜਾਇਜ਼ ਰੇਟ ਜਮਾ। ਜਿਹੜੇ ਭਾਈ ਦੇ ਫਿੱਟ ਆਈ ਉਹ ਇੱਥੇ ਆ ਜਾਓ। ਨਹੀਂ ਥਣ ਲੇਵੇ ਤੋਂ ਵੀ ਸਾਫ਼ ਆ ਗਈ। ਅੱਛਾ ਗੁਰਪ੍ਰੀਤ ਬਾਈ, ਜਿਹੜੀ ਤੇਰੀ ਦੂਜੇ ਨੰਬਰ ਵਾਲੀ ਗਾਂ ਆ ਗਈ ਬਈ, ਇਹਦਾ ਸੂਆ?
ਇਹਦਾ ਸੂਆ ਬਈ ਦੂਜਾ ਸੂਆ ਇਹਦਾ।
ਦੂਜਾ ਸੂਆ ਸੂਣ ਵਾਲੀ।
ਹਾਂ ਹਾਂ ਬਈ।
ਕਿੰਨੇ ਦਿਨ ਬਾਕੀ ਪਏ ਇਹਦੇ?
ਇਹਦੇ ਬਈ ਦੋ ਦਿਨ ਬਾਕੀ ਆ।
ਦੋ ਦਿਨ।
ਹਾਂ, ਸੂਪੇ ਅੱਜ ਸੂਪੇ, ਕੱਲ ਨੂੰ ਸੂਪੇ, ਹੁਣ ਦੋ ਦਿਨ ਸਹੀ ਰਹਿੰਦੇ ਇਹਦੇ।
ਸੂਪੇ ਅੱਜ ਸੂਪੇ? ਸੀਮਨ ਕਿਹੜੇ ਤੋਂ ਗੱਭਣ ਹੈ?
ਸੀਮਨ ਬਾਈ ਬਰੂਡ ਦੇ ਸੈਕਸਡ ਤੋਂ ਗੱਭਣਾ ਇਹ।
ਅੱਛਾ, ਬਰੂਡ ਦੇ ਸੈਕਸਡ ਸੀਮਨ ਤੋਂ।
ਹਾਂ,
ਬੱਛੀ ਪੱਕਾ ਪਈ ਹੈ, ਬੱਟ ਤੇ ਆ?
ਜਮਾ ਵੱਟ ਤੇ ਪਈ ਆ ਬਈ।
ਠੀਕ ਆ। ਅੱਛਾ, ਬਰੂਡ ਦੇ ਸੈਕਸਡ ਸੀਮਨ ਤੋਂ ਗੱਭਣ ਆ ਗਈ। ਪਹਿਲੇ ਸੂਏ ਦਾ ਦੁੱਧ ਬਈ ਤੇ ਹੁਣ ਕਿੰਨਾ ਪਾ ਦੂ?
ਬਈ ਪਹਿਲੇ ਸੂਏ ਨੇ ਸਤਾਈ ਤੋਂ ਅਠਾਈ ਕਿਲੋ ਦੁੱਧ ਦਿੱਤਾ ਇਹਨੇ।
ਅੱਛਾ, ਤੇ ਹੁਣ ਕਿੰਨਾ ਆਸ ਕਿੰਨੀ ਦੀ ਹੈ ਬਈ?
ਹਾਂ, ਆਪਾਂ ਬਈ ਤੀਹ ਬੱਤੀ ਤਾਂ ਮੰਨ ਕੇ ਦਿੰਨੇ ਆਪਾਂ, ਤੇ ਵੀ ਦੇਊ ਦੇਊ।
ਅੱਛਾ, ਤੀਹ ਦੇਊ ਦੇਊ।
ਹਾਂ
ਤੇ ਹੁਣ ਮਿੱਤਰਾ ਜੇ ਆਪਾਂ ਗੱਲ ਕਰੀਏ, ਜਿਵੇਂ ਤੂੰ ਪਹਿਲਾਂ ਕਹਿੰਦਾ ਸੀਗਾ ਵੀ ਬਾਈ ਇਹ ਦੇਖ ਲੈ ਵੀ ਦੁੱਧ ਵੀ ਇਹਦਾ ਚੌਈ ਜਾਂਦਾ ਹਨਾ।
ਹਾਂ
ਇਹ ਆ ਪਿਆ ਮਿੱਤਰੋ ਜਿਹੜਾ ਹੈਗਾ ਦੁੱਧ ਵੀ ਇਹਦਾ ਨਾ ਚੌਈ ਜਾਂਦਾ ਹੁਣ। ਤੇ ਇਹ ਤਾਂ ਜਮਾ ਮੈਂ ਕਹਿੰਦਾ ਜਮਾ ਐਨ ਹੁਣ ਤਾਂ ਲਵਾਂ ਤੇ ਆ ਕੰਮ ਹਨਾ।
ਹਾਂ ਬਈ।
ਤੇ ਖੋਲ ਫਿਰ ਕਰ ਆਪਾਂ ਤੋੜ ਕੇ ਦਿਖਾਈਏ। ਸਮੀ ਪਲੀ ਜਿਹੜੀ ਹੈਗੀ ਮਿੱਤਰੋ ਜਮਾ ਪੂਰੀ ਕਾਇਮ ਆ, ਸੰਭਾਲ ਜਿਹੜੀ ਹੈਗੀ ਪੂਰੀ ਚੰਗੀ ਆ। ਦੇਖ ਲਓ ਉੱਤੋਂ ਦੇਖ ਲਓ ਤੁਸੀਂ। ਬਾਕੀ ਜਿਹੜਾ ਯਾਰ ਨਾ ਇਹਨੇ ਲੇਵਾ ਤਿਆਰ ਕੀਤਾ ਕਰਮ ਵਾਲੀ ਨੇ, ਆਹ ਦੇਖ ਲਓ ਲੇਵਾ ਜਿਹੜਾ ਹੈਗਾ ਨਾ ਪੂਰਾ ਡਬਲ ਲੇਵਾ ਤਿਆਰ ਕੀਤਾ ਤੇ ਪਿੱਛੋਂ ਚੌੜਾ ਲੇਵੇ ਦੀ ਚੜਾਈ ਨੋਟ ਕਰ ਲਓ। ਗੁਰਪ੍ਰੀਤ ਇਹਦਾ ਰੇਟ ਕੀ ਕਿੰਨਾ ਕਰਤਾ?
ਇਹਦਾ ਰੇਟ ਬਈ ਫੋਨ ਤੇ ਕਰ ਦਾਂਗੇ, ਕਈ ਵਾਰੀ ਕਿਸੇ ਵਪਾਰੀ ਨੇ ਲੈਣੀ ਹੁੰਦੀ ਆ, ਫਿਰ ਉਸ ਹਿਸਾਬ ਨਾਲ ਹੋ ਜਾਂਦਾ।
ਅੱਛਾ ਠੀਕ ਹੈ। ਲੈ ਵੀ ਮਿੱਤਰੋ ਆਹ ਦੇਖ ਲਓ, ਪਹਿਲੇ ਸੂਏ ਸਤਾਈ ਕਿਲੋ ਦੁੱਧ ਤੇ ਹੁਣ ਤੀਹ ਬੱਤੀ ਕਿਲੋ ਦੁੱਧ ਕਹਿ ਕੇ ਦੇਣਾ। ਬਾਕੀ ਯਾਰ ਲੇਵਾ ਹੀ ਬੜਾ ਸੋਹਣਾ ਤਿਆਰ ਕਰਦੀ ਤੁਰੀ ਆਉਂਦੀ ਆ ਹਨਾ। ਆਹ ਦੇਖ ਲਓ, ਮੋੜ ਲਾ ਲੈ, ਇਹ ਆਹ ਦੇਖ ਲਓ ਚਾਰੇ ਥਣ ਜਿਹੜੇ ਆ ਹੈਗੇ ਆਪਾਂ ਕੋਲੇ ਦਿਖਾ ਦੇਣੇ ਮਿੱਤਰੋ, ਇਹ ਚੈੱਕ ਕਰ ਲਓ। ਲੇਵੇ ਦੀ ਚੜਾਈ ਬਹੁਤ ਆ ਮਿੱਤਰਾ। ਤੇ ਦੁੱਧ ਜਿਹੜਾ ਹੈਗਾ ਬੱਠ ਤੇ ਪਿਆ ਤੀਹ ਕਿਲੋ ਤਾਂ।
ਬਈ ਤੀਹ ਕਿਲੋ ਆਰਾਮ ਦਾ ਦੇਊਗੀ।
ਠੀਕ ਆ। ਨਹੀਂ ਲੈ ਵੀ ਲੇਵੇ ਦੀ ਚੜਾਈ ਚੜੂਈ ਬਹੁਤ ਆ। ਗਾਂ ਜਿਹੜੀ ਹੈਗੀ ਹੈ ਨਾ ਸੰਭਾਲ ਚ ਪੂਰੀ ਹੈ। ਲੈ ਵੀ ਆਹ ਦੇਖ ਲਓ ਗਾਂ ਤੇ ਆ ਮੁੰਡਾ ਜਮਾ ਦੋਨੇ ਗੋਲ ਮਟੋਲ ਹੀ ਆ। ਮੈਂ ਤੁਹਾਨੂੰ ਦੱਸ ਦਿੰਦਾ ਗੱਲ, ਦੋਨੇ ਇੱਕੋ ਜਿਹੇ ਲੱਗਦੇ ਆ। ਹੈਂ ਗੁਰਪ੍ਰੀਤ, ਗੁੱਸਾ ਨਾ ਕਰ ਜੀ।
ਹਾਂ ਬਈ। ਨਹੀਂ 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 ਬਈ,
ਲੈ ਆਹ ਦੇਖ ਲਓ ਜਮੇ ਦੋਨੇ ਹੀ ਆ, ਗੋਲ ਮੋਲ ਜੇ ਆ ਦੋਨੇ, ਗਾਂ ਵੀ ਤੇ ਆਪ ਵੀ। ਨਹੀਂ ਸਹੀ ਗੱਲ ਹੈ ਯਾਰ, ਸੰਭਾਲ ਤਾਂ ਚੰਗੀ ਕੀਤੀ ਹੈ ਤਾਂ ਇਹਦੀ। ਗੁਰਪ੍ਰੀਤ ਇਹਦਾ ਰੇਟ ਫਿਰ ਆਪਾਂ ਫੋਨ ਤੇ ਹੀ ਕਰਾਂਗੇ।
ਆਪਾਂ ਬਈ ਫੋਨ ਤੇ ਕਰ ਦਾਂਗੇ ਰੇਟ ਇਹਦਾ। ਕਈ ਵਾਰੀ ਕਿਸੇ ਵਪਾਰੀ ਨੇ ਲੈਣੀ ਹੁੰਦੀ ਆ, ਗਾਂ ਵੇਚਣੀ ਹੁੰਦੀ ਆ।
ਥਣਾਂ ਦੀ ਜਮਾਂ ਦੀ ਜਿਵੇਂ।
ਥਣਾ ਦੀ ਬਈ ਓਕੇ ਆ ਜਮਾ, ਕੋਲੇ ਆ ਕੇ ਬੰਦਾ ਚੈੱਕ ਕਰਕੇ ਲੈ ਜਾਏ ਆਪਦੀ,
ਠੀਕ ਹੈ। ਅੱਛਾ, ਚਾਰੇ ਮਤਲਬ ਗਰੰਟੀ ਰਹੂ।
ਗਰੰਟੀ ਰਹੂ ਆਪਣੀ।
ਠੀਕ ਹੈ। ਅੱਛਾ, ਨੰਬਰ ਕਿੰਨਾ ਚੱਲਦਾ ਬਈ?
ਨੰਬਰ ਆਪਣਾ ਬਈ ਉਨਾਸੀ ਸੱਤ ਸੌ ਪੈਂਤੀ ਸਤੱਤਰ ਸੱਤ ਸੌ ਚੌਵੀ ਬਈ।
ਠੀਕ ਹੈ। ਲਓ ਵੀ ਇਹ ਸੀ ਬਾਈ ਦਾ ਨੰਬਰ। ਤੇ ਬਾਕੀ ਜੇ ਗੱਲ ਕਰੀਏ ਦੋਨੇ ਬਹਿੜਾਂ ਕਿਸੇ ਦੇ ਫਿੱਟ ਆਈਆਂ, ਇੱਥੇ ਆ ਜਾਓ, ਤਸੱਲੀ ਕਰ ਲਿਓ। ਤਸੱਲੀ ਕਰਕੇ ਜਿਹੜਾ ਹੈਗਾ ਨਗ ਜਿਹੜਾ ਤੁਸੀਂ ਲਿਜਾ ਸਕਦੇ ਹੋ। ਬਾਕੀ ਕਿਵੇਂ ਲੱਗਿਆ ਬਾਈ ਦਾ ਫਾਰਮ ਇਹ ਦੱਸ ਜ਼ਰੂਰ ਦਿਓ, ਤੇ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਸਾਰੇ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ।